ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੇ ਪੰਥ ਦੇ ਮਹਾਨ ਵਿਦਵਾਨਾਂ ਨੇ, ਲੀਡਰਾਂ ਨੇ, ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਮਾਤਾ ਜੀ ਦੇ ਜੀਵਨ ਬਾਰੇ ਤੇ ਡਾਕਟਰ ਸਾਹਿਬ ਦੇ ਜੀਵਨ ਬਾਰੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਲੇਕਿਨ ਅੱਜ ਮੈਂ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਡਾਕਟਰ ਸਾਹਿਬ ਦੀ ਬਚਪਨ ਦੇ ਵਿੱਚ ਹੀ ਸਕੂਲਿੰਗ ਇਦਾਂ ਦੀ ਹੋਈ ਹੋਏਗੀ ਕਿ ਅੱਜ ਉਹ ਸਾਡੇ ਸਿੱਖਾਂ ਦੀ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਲਈ ਵੀ ਉਹ ਇੱਕ ਚਾਨਣ ਮੁਨਾਰਾ ਨੇ, ਕਿਉਂਕਿ ਮੈਨੂੰ ਉਹਨਾਂ ਦੇ ਨਾਲ ਸਿਰਫ ਜ਼ਿੰਦਗੀ 'ਚ ਇੱਕ ਵਾਰ ਹੀ ਬੈਠਣ ਦਾ ਮੌਕਾ ਮਿਲਿਆ, ਦਸ ਕੁ ਮਿੰਟ। ਤੇ ਜੇਕਰ ਅੱਜ ਕੋਈ ਅਮਰੀਕਾ, ਕੈਨੇਡਾ ਦੀ ਧਰਤੀ ਤੇ ਕੋਈ ਸ਼ਖਸੀਅਤ Sikh ਨੌਜਵਾਨਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ ਤਾਂ ਉਹ ਡਾਕਟਰ ਸਾਹਿਬ ਦੀ ਹੈ, ਕਿਉਂਕਿ ਉਹਨਾਂ ਕੋਲ punjab ਦੇ ਜੋ ਬੁਲਾਰੇ ਨੇ, punjab ਜੋ ਇਮੀਗ੍ਰੈਂਟ ਸੰਗਤ ਹੈ, ਉਹਨੂੰ ਪ੍ਰਭਾਵਿਤ ਕਰਨ ਦਾ ਵੀ ਪੂਰਾ ਤਜਰਬਾ ਹੈ, ਤੇ ਜੋ ਸਿੱਖਾਂ ਦੀ ਨੌਜਵਾਨ ਪੀੜ੍ਹੀ ਹੈ ਉਹਨੂੰ ਵੀ ਉਹ ਚੰਗੀ ਤਰ੍ਹਾਂ ਸਮਝਾ ਸਕਦੇ ਨੇ। ਦੂਸਰੀ ਗੱਲ, ਅੱਜ ਮਾਤਾ ਜੀ ਦੀ ਬਰਸੀ ਤੇ ਮੈਂ ਇੱਕ ਸਬੱਬ ਹੀ ਸਮਝਦਾ ਹਾਂ ਕਿ ਨਾਰਥ ਅਮਰੀਕਾ ਦੀਆਂ ਜਿਹੜੀਆਂ ਖਾਲਿਸਤਾਨੀ ਜਥੇਬੰਦੀਆਂ ਨੇ, ਪੰਥਕ ਧਿਰਾਂ, ਉਹ ਅੱਜ ਸਾਰੀਆਂ ਇੱਥੇ ਇਕੱਠੀਆਂ ਹੋਈਆਂ ਨੇ। ਸੋ ਅੱਜ ਜਿੰਨੀਆਂ ਵੀ ਖਾਲਿਸਤਾਨੀ ਧਿਰਾਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਡਾਕਟਰ ਸਾਹਿਬ ਇੱਕ ਐਸੀ ਸ਼ਖਸੀਅਤ ਨੇ ਜੋ ਸਿਰਫ ਅਮਰੀਕਾ, ਕੈਨੇਡਾ ਦੇ ਵਿੱਚ ਇਕੱਲੇ ਤੌਰ ਤੇ ਹੀ ਇਹ ਇਹਨਾਂ ਨੇ ਸਾਰਾ ਭਾਰ ਚੱਕਿਆ ਹੋਇਆ ਹੈ, ਲੇਕਿਨ ਅਸੀਂ ਵੱਖੋ ਵੱਖ ਥਾਵਾਂ ਤੇ ਆਪਣੇ ਆਪਣੀਆਂ ਥਾਵਾਂ ਤੇ ਮੀਟਿੰਗਾਂ ਕਰਕੇ ਬੈਠ ਜਾਂਦੇ ਹਾਂ। ਅੱਜ ਸਾਨੂੰ ਨਾਰਥ ਅਮਰੀਕਾ ਦੀਆਂ ਸਾਰੀਆਂ ਜਥੇਬੰਦੀਆਂ ਨੂੰ, ਜੋ ਵੀ Sikh ਰਾਜ ਦੀ, Sikh ਆਜ਼ਾਦੀ ਦੀ ਗੱਲ ਕਰਦੀਆਂ ਨੇ, ਉਹਨਾਂ ਨੂੰ ਇਕੱਠਾ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਂਝਾ ਪ੍ਰੋਗਰਾਮ ਤਿਆਰ ਕਰਨ ਦੀ ਲੋੜ ਹੈ, ਤਾਂ ਕਿ ਅਸੀਂ ਜਿਸ ਸਿਸਟਮ ਦੇ ਖਿਲਾਫ ਲੜਾਈ ਲੜ ਰਹੇ ਹਾਂ ਉਸ ਗਵਰਨਮੈਂਟ ਦਾ ਕੋਈ ਸਿਸਟਮ ਹੈ, ਲੇਕਿਨ ਸਾਡੇ ਵਿੱਚ ਜਜ਼ਬੇ ਦੀ ਕੋਈ ਘਾਟ ਨਹੀਂ, ਸਾਡੇ ਵਿੱਚ ਹਰੇਕ ਚੀਜ਼, ਕਿਸੇ ਚੀਜ਼ ਦੀ ਕੋਈ ਘਾਟ ਨਹੀਂ। ਅਸੀਂ ਦਿਲੋਂ ਵੀ ਸੱਚੇ ਤਰੀਕੇ ਨਾਲ ਤੁਰ ਸਕਦੇ ਹਾਂ, ਲੇਕਿਨ ਸਾਡੇ ਵਿੱਚ ਉਸ ਗਵਰਨਮੈਂਟ ਦੇ ਨਾਲ ਲੜਨ ਲਈ ਸਾਨੂੰ ਕੋਈ ਸਿਸਟਮ ਕ੍ਰੀਏਟ ਕਰਨਾ ਪਏਗਾ ਤਾਂ ਕਿ ਸਾਨੂੰ ਉਹਦੇ ਚੰਗੇ ਰਿਜ਼ਲਟ ਮਿਲ ਸਕਣ ਤੇ ਜੋ ਸਿੱਖਾਂ ਦੀ ਨੌਜਵਾਨ ਪੀੜ੍ਹੀ ਹੈ ਉਹਨੂੰ ਵੀ ਅਸੀਂ ਨੱਬੇ ਪਰਸੈਂਟ Sikh ਨੌਜਵਾਨਾਂ ਦੀ ਜੋ ਪੀੜ੍ਹੀ ਹੈ ਇੱਥੇ, ਉਹ ਭਾਵੇਂ ਅਕਾਲੀ ਲੀਡਰਾਂ ਦੇ ਵੀ ਬੱਚੇ ਹੋਣ, ਭਾਵੇਂ ਉਹਨਾਂ ਦੇ ਫਾਦਰ ਕਾਂਗਰਸੀ ਵੀ ਹੋਣ, ਉਹਨਾਂ ਦੀ ਸੋਚ ਖਾਲਿਸਤਾਨੀ ਹੈ। ਬਸ ਸਾਨੂੰ ਇੱਕ ਲੋੜ ਹੈ ਕਿ ਅਸੀਂ ਇੱਕ ਇੱਦਾਂ ਦਾ ਸਿਸਟਮ ਤਿਆਰ ਕਰੀਏ ਕਿ Sikh ਨੌਜਵਾਨ ਤੇ ਜੋ punjab ਤੋਂ ਤਸ਼ੱਦਦ ਝੱਲ ਕੇ ਇੱਥੇ ਸਿੱਖੀ ਲਈ ਬਜ਼ੁਰਗ ਸੰਘਰਸ਼ ਕਰ ਰਹੇ ਨੇ, ਇਕੱਠੇ ਹੋ ਕੇ ਚੱਲ ਸਕੀਏ ਤੇ ਉਸ ਗੌਰਮੈਂਟ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਇਹੋ ਹੀ ਸਾਡੀ ਮਾਤਾ ਜਤਿੰਦਰ ਕੌਰ ਜੀ ਨੂੰ ਸ਼ਰਧਾਂਜਲੀ ਹੋਏਗੀ। ਇੰਨੀ ਗੱਲ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।